ਵੇ ਕਿਸ ਤਰ੍ਹਾਂ ਖਲਾਰਾ ਪਾਇਆ ਆ। ਮੇਰੀ ਜੀ ਮਾੜੀ ਜੀ ਬਾਂਹ ਕੀ ਨਿਕਲ ਗਈ, ਕਿਤੇ ਖਲਾਰਾ ਚੁੱਕਦੀਆਂ ਹੀ ਨਹੀਂ, ਮੇਰੇ ਸਿਰ ਤੇ ਬੈਠੀਆਂ ਰਹਿੰਦੀਆਂ ਵਾ। ਆ ਰਘਬੀਰ ਨੇ ਸਭ ਤੋਂ ਜ਼ਿਆਦਾ ਤੰਗੀ ਆਉਣੀ ਆ ਹੁਣ, ਉਹਨੂੰ ਹੀ ਬੜੀ ਸਫਾਈ ਦੀ ਪਈ ਰਹਿੰਦੀ ਆ ਨਾ ਵੀ ਸਫਾਈ ਹੋਣੀ ਚਾਹੀਦੀ ਘਰ। ਹੁਣ ਆਪੇ ਰੌਲਾ ਪਾਊ, ਮੈਨੂੰ ਕੀ ਲੱਗੇ, ਨਾਲੇ ਆਪੇ ਕਰਨਗੀਆਂ। ਮੇਰੀ ਤੇ ਬਾਂਹ ਨਿਕਲੀ ਆ, ਫਿਰ ਮੈਂ ਵੀ ਖਰੀਆਂ ਖਰੀਆਂ ਸੁਣਾਉਂਗੀ ਰਘਬੀਰ ਨੂੰ ਵੀ ਆਪੇ ਖਲਾਰਾ ਚੁੱਕਣ ਨਾ ਚੁੱਕਣ, ਮੈਂ ਕੀ ਕਰਾਂ, ਮੇਰੀ ਬਾਂਹ ਤੇ ਤੂੰ ਹੀ ਧੂ ਧੂ ਕੇ ਮੇਰੀ ਕੱਢੀ ਆ।
ਮੰਮੀ, ਆ ਤੇ ਟਿਕਦੇ ਹੀ ਨਹੀਂ ਹੈਗੇ। ਵੇਖ ਲਾ, ਮੇਰੇ ਵੀ ਖਲੋਤੀ ਖਲੋਤੀ ਨਾ ਥੱਕ ਗਈ ਆ, ਪਰ ਇਹਦੀਆਂ ਅੱਖਾਂ 'ਚ ਨੀਂਦ ਹੈ ਨਹੀਂ ਉਹ ਮਾਸਾ ਵੀ। ਝੂਟੇ ਦਿੰਦੇ ਰਹੋ ਤੇ ਚੁੱਪ ਰਹਿਣਾ, ਜੇ ਨਾ ਝੂਟੇ ਦੋ ਤੇ ਉਸੇ ਵੇਲੇ ਹੀ ਇਹਨਾਂ ਨੇ ਬਸ ਤੜਫੇ ਜਾਣਾ, ਜੇ ਇੱਕ- ਇੱਕ ਜਣਾ ਵੀ ਟਿਕ ਜੇ। ਮੰਮੀ, ਮੈਂ ਤੇ ਬਾਹਰ ਜਾ ਕੇ ਕੰਮ ਕਰਾਂ, ਚੱਲ ਇੱਕ ਨੂੰ ਤੁਸੀਂ ਲੈ ਲਓ ਗੋਦੀ। ਕਿੰਨਾ ਖਲਾਰਾ ਪਿਆ ਬਾਹਰ।
ਆ ਵੇ ਮੈਂ ਹੁਣ ਚੁੱਕਿਆ ਤਾਂ ਹੈਗਾ, ਮੈਂ ਵੀ ਇਹਨੂੰ ਸਵਾਲਣ ਹੀ ਡਈ ਆ। ਇਹ ਤਾਂ ਹੁਣ ਸੌਂ ਚੱਲੀ ਆ ਤੇ ਹਾਂ ਨਹੀਂ ਸੁੱਤਾ।
ਕਿੱਥੇ ਆ ਵੇਖੋ
ਦੱਸ ਵੇ ਕਦੋਂ ਦਾ ਝੂਟੇ ਲੈਣ ਡਿਆ ਤੇ ਫੇਰ ਵੇ ਬਿੱਤਰ ਬਿੱਤਰ।
ਮੇਰੇ ਮੂੰਹ ਵੱਲ ਹਾਂ ਵੇਖੀ ਜਾਣ ਡਿਆ।
ਇਹਨਾਂ ਨੂੰ ਪੈ ਗਈ ਹੱਥਾਂ ਦੀ ਆਦਤ। ਇਹਨਾਂ ਨੇ ਨਿਆਣਿਆਂ ਨੇ ਸਾਰਿਆਂ ਨੂੰ ਚੁੱਕ ਕੇ, ਕਦੀ ਰਘਬੀਰ ਆ ਗਿਆ ਚੁੱਕ ਲਿਆ, ਕਦੀ ਮਨੀ ਆ ਗਈ ਚੁੱਕ ਲਿਆ, ਤੇ ਇਹਨਾਂ ਹੁਣ ਆਦਤ ਪੈ ਗਈ ਤੇ ਇਹ ਮੰਜੇ ਤੇ ਟਿਕਦੇ ਨਹੀਂ ਉਹ। ਇਹਨਾਂ ਨੂੰ ਤਾਂ ਰਾਤ ਸੁੱਤਿਆਂ ਪਿਆ ਨੂੰ ਪਤਾ ਲੱਗ ਜਾਂਦਾ ਵੀ ਮੰਜੇ ਤੇ ਪਾਤਾ ਸਾਨੂੰ, ਤਾਂ ਵੀ ਚੌਂ ਚੌਂ ਕਰ ਲੱਗ ਪੈਂਦੇ ਆ।
ਪਰ ਮੰਮੀ, ਕਿੰਨਾ ਖਲਾਰਾ ਬਾਹਰ ਪਿਆ ਹਨਾ, ਹੌਲੀ ਹੌਲੀ ਝਾੜੂ ਹੀ ਮੈਂ ਲਾ ਦੇਵਾਂ, ਨਾਲੇ ਮੇਰੀਆਂ ਲੱਤਾਂ 'ਚ ਵੀ ਤੁਰਨ ਫਿਰਨ 'ਚ ਜਾਨ ਪਵੇ। ਮੰਮੀ, ਲੱਤਾਂ ਤੇ ਆਨ ਹੁੰਦੀਆਂ ਜਿਵੇਂ ਬੈੱਡ ਤੋਂ ਥੱਲੇ ਪੈਰ ਲਾਉਣੀ, ਤੁਰਿਆ ਹੀ ਨਹੀਂ ਜਾਂਦਾ।
ਚੱਲ ਕੋਈ ਗੱਲ ਨਹੀਂ, ਸਾਰੀ ਰਾਤ ਤੇ ਸੌਣ ਨਹੀਂ ਦਿੰਦੇ ਤੇ ਫਿਰ ਕੀ ਕਰੇ ਬੰਦਾ? ਇਹਨਾਂ ਨੂੰ ਹੁਣ ਫੜੇ ਨਾ ਕੋਈ ਤੇ ਕੰਮ ਨਹੀਂ ਉਹ ਕਰਨ ਦਿੰਦੇ। ਕੰਮ ਹੁਣ ਏਦਾਂ ਹੀ ਹੋਣੇ ਆ, ਕੋਈ ਗੱਲ ਨਹੀਂ, ਕੰਮ ਅੱਗੋਂ ਪਿੱਛੋਂ ਹੁੰਦਾ ਰਹੂਗਾ। ਪਰ ਇਹ ਆ, ਅੱਗੇ ਬਲਜੀਤ ਕਰ ਲੈਂਦੀ ਸੀ, ਫਿਰ ਕਬੀਰ ਦੇ ਗਲ ਪੈ ਗਈ। ਉਹਨੂੰ ਇਹ ਵੀ ਕਬੀਰ ਮੇਰੇ ਗਲ ਪੈ ਗਿਆ, ਉਹਨੇ ਮਾਰ ਲਿਆ ਬਹਾਨਾ ਵੀ ਮੇਰਾ ਮੋਢਾ ਉੱਤਰ ਗਿਆ। ਹੁਣ ਮੈਂ ਵੀ ਕੀ ਕਰਾਂ, ਉਹਨੂੰ ਕਹਿ ਵੀ ਨਹੀਂ ਸਕਦੀ ਹੈਗੀ ਵੀ ਕੰਮ ਕਰ। ਹੁਣ ਤਾਂ ਪੁੱਤ ਆਪ ਨੂੰ ਕਰਨਾ ਪੈਣਾ ਹੌਲੀ ਹੌਲੀ।
ਗੱਲ ਤੇ ਮੰਮੀ ਤੁਹਾਡੀ ਸਹੀ ਆ, ਇਦਾਂ ਹੀ ਕਰਨੇ ਪੈਣੇ ਆ। ਪਰ ਮੰਮੀ, ਬਾਹਰ ਲੋਕਾਂ ਨੂੰ ਨਹੀਂ ਨਾ ਪਤਾ ਵੀ ਸਾਰੀ ਸਾਰੀ ਰਾਤ ਇਹ ਸਤਾਉਂਦੇ ਆ। ਬਾਹਰਲਿਆਂ ਤੇ ਇਹੋ ਹੀ ਆਖਣਾ, ਤਿੰਨ ਜਣੀਆਂ ਘਰ ਕੰਮ ਵਾਲੀਆਂ ਤੇ ਖਲਾਰਾ ਵੇਖੋ ਘਰੇ ਪਿਆ ਕਿਵੇਂ।
ਨੀ ਕਿੰਨੇ ਦਿਨ ਹੋ ਗਏ ਗੁਰਮੀਤ ਕੰਮ ਵਾਲੀ ਮਗਰ ਫਿਰਦਿਆਂ ਨੂੰ, ਉਹ ਲਾਰੇ ਬੁੱਤੇ ਲਾਈ ਜਾਂਦੀ ਆ, ਅੱਜ ਆਉਣੀ ਆ, ਕੱਲ ਆਉਣੀ ਆ। ਪਤਾ ਨਹੀਂ ਕੰਮ ਵਾਲੀਆਂ ਵੀ ਹੁਣ ਭਾਰਾਂ ਤੇ ਬੜਾ ਪੈਂਦੀਆਂ ਵਾ। ਕੰਮ ਪੈਸੇ ਦੇਣੇ, ਕੰਮ ਕਰਾਉਣਾ, ਤਾਂ ਵੀ ਅਗਲੇ ਨਖਰੇ ਨੀ ਉਹਨਾਂ ਦੇ ਮਾਣ ਹੈਗੇ।
ਮੰਮੀ ਜੀ, ਆ ਤੇ ਮੈਨੂੰ ਲੱਗਦਾ ਲਾਰਿਆਂ 'ਚ ਹੀ ਟਾਈਮ ਲੰਘ ਜਾਣਾ, ਕੰਮ ਵਾਲੀ ਨਹੀਂ ਤੁਹਾਡੀ ਆਉਣੀ ਜੋ ਮਰਜ਼ੀ ਹੋ ਜੇ। ਤੇ ਇਸੇ ਕਰਕੇ ਮੈਂ ਕਹਿੰਦੀ ਚੱਲ ਇਹ ਟਿਕ ਜਾਣ, ਮੈਂ ਲਾਗੋਂ ਕਰ ਲਾਂ।
ਆਹੋ, ਕੋਈ ਨਹੀਂ, ਟਿਕਦੇ ਨਾ ਤੇ ਕੋਈ ਨਹੀਂ, ਇਹਨਾਂ ਨੂੰ ਲੰਮੇ ਪਾਉਂਦੇ ਆ ਤੇ ਫਿਰ।
ਮੰਮੀ, ਇਹਨਾਂ ਵੀ ਕਸਮ ਹੀ ਖਾਧੀ ਆ ਤੇ ਸਤਾ ਕੇ ਹੀ ਰੱਖਣਾ, ਟਿਕਣਾ ਤੇ ਹਾਂ ਹੈ ਹੀ ਨਹੀਂ। ਜਦੋਂ ਮੰਮੀ ਚਾਰ ਵੱਜਦੇ ਨੇ ਨਾ, ਮੈਨੂੰ ਤੇ ਐਂ ਹੁੰਦਾ ਜਿਵੇਂ ਮੈਂ ਗਚ ਖਾ ਕੇ ਡਿੱਗ ਪਾਂ।
ਚੱਲ
ਚਾਰ ਵਜੇ ਤੱਕ ਤੇ ਫਿਰ ਵੀ ਔਖੀ ਸੌਖੀ ਢੋ ਲਾ ਕੇ ਬਹਿ ਰਹਿੰਦੀ ਆ।
ਚੱਲ ਗੁਰਮੀਤ, ਇੰਨਾ ਚਿਰ ਸੁੱਤੀ ਰਹਿੰਦੀ ਰਹੀ, ਆਪਣੀ ਨੀਂਦੇ ਸੌਂਦੀ, ਆਪਣੀ ਨੀਂਦੇ ਉੱਠਦੀ ਰਹੀ ਆ। ਨਿਆਣਿਆਂ ਨਾਲ ਹੀ ਬਰਕਤਾਂ ਵਾ, ਕੋਈ ਗੱਲ ਨਹੀਂ। ਇਹਨਾਂ ਨੂੰ ਨਹੀਂ ਇੰਨੀ ਗੱਲ ਕਹਿਣੀ ਮੇਰੇ ਸਾਹਮਣੇ ਵੀ ਸੌਣ ਨਹੀਂ ਦਿੰਦੇ। ਫਿਰ ਕੀ ਹੋਇਆ, ਟਾਈਮ ਆ ਤੇ ਖੜਾ ਜੇ ਮਾੜੇ ਜਿਹੇ ਸਿਆਣੇ ਹੋ ਕੇ ਤੁਰਨ ਫਿਰਨ ਵਾਲੇ ਹੋਏ ਤੇ ਫਿਰ ਇਹਨਾਂ ਨੇ ਤੈਨੂੰ ਨਹੀਂ ਪੱਲੇ ਬੰਨਣਾ, ਇਹ ਆਪੇ ਦੌੜ ਭੱਜ ਕਰ ਲਿਆ ਕਰਨੀ।
ਨਹੀਂ ਨਹੀਂ ਤੇ ਤੁਸੀਂ ਗੁੱਸਾ ਨਾ ਕਰੋ ਇਹ ਗੱਲ ਦਾ, ਪਰ ਤੁਹਾਨੂੰ ਵੀ ਪਤਾ ਨਾ ਸਰੀਰ ਆ, ਫਿਰ ਵੀ ਨੀਂਦ ਤੇ ਆ ਹੀ ਜਾਂਦੀ ਮੰਮੀ, ਮੈਂ ਵੀ ਤੇ ਬੱਚਾ ਹੀ ਆ।
ਹਾਏ ਹਾਏ, ਹੈ ਤਾਂ ਤੂੰ ਬੱਚਾ ਹੀ ਆ, ਸਾਰੀ ਰਾਤ ਮੈਂ ਤੇਰੇ ਨਾਲ ਅਹ, ਜਾਗਦੀ ਰਹਿੰਦੀ ਆ, ਮੈਂ ਨਹੀਂ ਫੜਦੀ, ਦੱਸ ਤੂੰ ਹੈਂ?
ਨਹੀਂ, ਤੁਸੀਂ ਤੇ ਫੜਦੇ ਹੋ ਮੰਮੀ, ਤੁਹਾਨੂੰ ਤੇ ਅੱਗੇ ਵੀ ਨਹੀਂ ਰਾਤ ਨੀਂਦ ਆਉਂਦੀ। ਤੁਸੀਂ ਸਵੇਰੇ ਉੱਠ ਕੇ ਆਖਣਾ ਮੇਰਾ ਲੱਕ ਹੀ ਪੀੜ ਕਰਨ ਲੱਗ ਪਿਆ।
ਹਾਂ
ਤੁਹਾਡੀ ਤੇ ਮੰਮੀ ਰਾਤ ਵਾਹਵਾ ਆਨੇ ਬਹਾਨੇ ਲੰਘ ਜਾਂਦੀ ਆ, ਤੁਹਾਨੂੰ ਤੇ ਰਾਤ ਖਿਡੌਣੇ ਲੱਭ ਗਏ ਸਗੋਂ।
ਹਾਂ ਹੋਰ ਹੋਰ ਮਸੀ ਦੇਣਾ ਮੈਨੂੰ ਨੀ ਹੁਣ ਨੀਂਦ ਨਾ ਆਉਂਦੀ, ਕੋਈ ਗੱਲ ਨਹੀਂ।
ਚੱਲ ਪੱਠਿਆਂ ਦਾ ਕੰਮ ਗਿਆ ਸੀ ਨਿਬੜ। ਹੁਣ ਇਦਾਂ ਕਰਦੇ ਹਾਂ, ਗੱਡੀ ਦੀ ਸਰਵਿਸ ਕਰਾ ਕੇ ਲਿਆਈਏ। ਸਾਲ ਹੋ ਚੱਲਿਆ ਲਿਆਂਦੀ ਨੂੰ, ਇਹਦੀ ਸਰਵਿਸ ਨਹੀਂ ਕਰਾਈ। ਫੇਰ ਕਿਤੇ ਰਾਹ 'ਚ ਖਲੋ ਗਈ, ਫੇਰ ਆਖਣਾ ਗੱਡੀ ਨਹੀਂ ਚੰਗੀ। ਵੇਖਾਂ ਜਾ ਕੇ ਹਿਸਾਬ ਕਿਤਾਬ ਅੰਦਰ ਦਾ ਤੇ ਪੈਸਾ ਧੇਲਾ ਲਿਆਵਾਂ ਅੰਦਰੋਂ, ਇਹਦਾ ਕੰਮ ਨਿਬੇੜਾ ਪਹਿਲਾਂ। ਹੈਂ, ਇੱਥੇ ਤਾਂ ਕੋਈ ਰੂਆ ਤੂੰ ਐ ਨੀ ਗਾ ਅੱਜ। ਗੋਡੇ ਗੋਡੇ ਖਲਾਰਾ ਪਿਆ ਰਸੋਈ 'ਚ, ਭਾਂਡੇ ਜਿੱਥੇ ਹੈਗੇ ਉੱਥੇ ਹੀ ਪਏ ਆ, ਥਾਂ ਵੀ ਨਹੀਂ ਕਹਿੰਦੇ ਹੁੰਜੇ ਆ। ਸੋਫੇ ਤੇ ਉਦਾਂ ਹੀ ਖਲਾਰਾ ਵਾ, ਉਹ ਭਾਂਡੇ ਮੰਜੇ ਤੇ ਆ। ਕੀ ਹਿਸਾਬ ਕਿਤਾਬ ਕੀ ਆ? ਬਲਜੀਤ ਉੱਠੀ ਨਹੀਂ ਅੱਜ? ਵੇਖਾਂ ਸਹੀ ਜਾ ਕੇ, ਟਾਈਮ ਤੇ ਕਿੰਨਾ ਹੀ ਹੋ ਗਿਆ। ਬਲਜੀਤ, ਬਲਜੀਤ ਉੱਠ, ਰੋਟੀ ਪਕਾ ਕੇ ਦੇ, ਮੈਂ ਗੱਡੀ ਦੀ ਸਰਵਿਸ ਕਰਾਉਣ ਜਾਣਾ ਵਾ। ਨਾਲੇ ਕੀ ਗੱਲ, ਰਸੋਈ 'ਚ ਵੀ ਬੜਾ ਗੰਦ ਪਿਆ, ਖਲਾਰਾ ਕਿੰਨਾ, ਮੱਖੀਆਂ ਭਿੰਨ ਭਿੰਨ ਡਈਆਂ ਕਰਨ ਆ। ਥਾਂ ਵੀ ਨਹੀਂ ਕਿਸੇ ਨੇ ਹੁਣ, ਕੱਪੜਾ ਜਿਹੜਾ ਉੱਦਾਂ ਖਿਲਰਿਆ ਪਿਆ ਸਾਰਾ ਕੁਛ।
ਆਹੋ, ਖਿੱਲਰਨਾ ਹੀ ਆ ਹੁਣ, ਮੇਰੀ ਬਾਂਹ ਨੂੰ ਜ਼ੋਰ ਜੂ ਪਿਆ ਵਾ, ਹੁਣ ਸਾਰਾ ਕੁਝ ਏਦਾਂ ਹੀ ਦਿਖਣਾ ਵਾ ਤੁਹਾਨੂੰ। ਨਾਲੇ ਤੁਸੀਂ ਬੜਾ ਕਹਿੰਦੇ ਰਹਿੰਦੇ ਆ ਨਾ, ਤੂੰ ਇਹੋ ਗੱਲ ਕਰਦੀ ਰਹਿੰਦੀ ਆ, ਮੈਂ ਕੰਮ ਕਰਦੀ, ਮੈਂ ਕੰਮ ਕਰਦੀ, ਤੇ ਮੈਂ ਕੰਮ ਕਰਦੀ ਆ ਤੇ ਘਰ 'ਚ ਸਫਾਈ ਦੇਖਦੀ ਸੀ ਨਾ। ਹੁਣ ਕਹੋ ਹਾਂ ਉਹਨਾਂ ਨੂੰ ਜਾ ਕੇ, ਨਾਲੇ ਤੁਹਾਨੂੰ ਰੋਟੀਆਂ ਪਕਾ ਕੇ ਦੇਣ ਤੇ ਨਾਲੇ ਥਾਂ ਹੁੰਜਣ।
ਇੱਕ ਤੈਨੂੰ ਮੈਂ ਗੱਲ ਦੱਸਾਂ, ਕੰਮ ਤੂੰ ਕੁੱਟ ਵਾਲੇ ਕਰਦੀ ਆ। ਉਹਦੇ ਮੰਮੀ ਨੇ ਮੈਨੂੰ ਕਿਹਾ ਵਾ ਕਿ ਇਹਨੂੰ ਆਖੇ ਹੀ ਕੁਛ ਨਾ, ਨਹੀਂ ਤਾਂ ਤੇਰੀ ਸਰਵਿਸ ਹੁਣੇ ਹੋ ਜਾਣੀ ਸੀ।
ਨਹੀਂ, ਕਰ ਲੋ ਸਰਵਿਸ। ਅੱਗੇ ਮੇਰੀ ਬਾਂਹ ਨੂੰ ਜ਼ੋਰ ਪਾਇਆ ਨਾ, ਹੋਰ ਵੀ ਕਰ ਲੋ, ਫਿਰ ਮੈਂ ਚਾਰ ਦਿਨ ਨਾ ਮੰਜੇ ਤੋਂ ਉੱਠੂੰਗੀ। ਅੱਗੇ ਮੈਂ ਕੋ ਕਹਿਣਾ ਉੱਠਿਆ ਜਾਣ ਡਿਆ। ਆ ਚਾਰ ਦਿਨ ਦਾ ਨਾ ਥਾਂ ਹੁੰਜਿਆ, ਆ ਕੂੜਦਾਨ ਬਣ ਜਾਣਾ ਸਾਡੇ ਘਰ ਦੇ ਵਿੱਚ, ਸਾਰੇ ਪਾਸੇ ਨਾ ਜਾਲੇ ਜਾਲੇ ਦਿਖਣੇ ਆ।
ਮੈਨੂੰ ਤੇ ਬੜਾ ਤੁਸੀਂ ਗ- ਖਿੱਚ ਖਿੱਚ ਪੈਂਦੇ ਆ ਨਾ। ਹੁਣ ਵੇਖ ਲਓ, ਬਹਿ ਜਾਓ ਕੂੜੇ 'ਚ ਜਾ ਕੇ, ਨਾਲੇ ਰੋਟੀਆਂ ਖਾਓ ਤੇ ਨਾਲੇ ਲੋਕੀ ਤੁਹਾਡਾ ਵਾਹਵਾ ਤਮਾਸ਼ਾ ਵੇਖਣਗੇ ਵੀ ਘਰ 'ਚ ਤਿੰਨ ਜਾਣੀਆਂ ਵਾ ਤੇ ਕੂੜਾ ਖਿਲ ਰਿਹਾ। ਜੇ ਮੈਂ ਬਿਮਾਰ ਸੀ, ਦੂਜੀਆਂ ਤਾਂ ਦੋ ਚੰਗੀਆਂ ਭਲੀਆਂ ਨਾ, ਉਹ ਥਾਂ ਵੀ ਨਹੀਂ ਹੁੰਦ ਸਕਦੀਆਂ।
ਰੋਟੀ ਪਕਾ ਕੇ ਦੇਣੀ ਕਿ ਨਹੀਂ ਦੇਣੀ?
ਤੇ ਮੈਂ ਕਿਤੇ ਪਾ ਕੇ ਦੇਵਾਂ? ਮੇਰੇ ਤੇ ਕੋਲ ਕਿਹੜੇ ਬਾਂਹ ਦੁਖਣ ਡਈ ਆ, ਮੈਂ ਤੇ ਆਪ ਮੰਮੀ ਦੀਆਂ ਪੱਕੀਆਂ ਖਾਧੀਆਂ ਵਾਂ।
ਜੱਜ ਨਹੀਂ ਨਾ ਪਕਾਉਣੀ, ਕਿਤੇ ਮੁੜ ਕੇ ਮੈਨੂੰ ਇਹ ਕਹਿ ਵੀ ਨਾ ਨਹੀਂ ਕਿ ਰੋਟੀ ਪਕਾਤੀ ਖਾ ਲੋ, ਨਾ ਮੇਰੇ ਸਾਹਮਣੇ ਆਉਣ ਦੀ ਕੋਸ਼ਿਸ਼ ਕਰੀ, ਨਹੀਂ ਤੇ ਮਰ ਜਾਗੀ ਮੇਰੇ ਹੱਥੋਂ ਤੂੰ ਹੁਣ। ਚੌਣਾ ਨਾ ਹੋਏਗਾ ਥਾਂ ਦਾ।
ਬਸ ਮੇਰੇ ਦੁਆਲੇ ਹੋਣਾ ਆਉਂਦਾ, ਹੋਰ ਕੋਈ ਗੱਲ ਨਹੀਂ ਆਉਂਦੀ। ਇੰਨਾ ਪਤਾ ਵੀ ਹੈਗਾ ਵਾ ਵੀ ਮੈਂ ਚੰਗੀ ਤਰ੍ਹਾਂ ਇਹਦੀਆਂ ਬਾਹਾਂ ਖੋਈਆਂ ਵਾ, ਇਹ ਹੁਣ ਸੱਚੀ ਲੰਮੀ ਪਈ ਆ, ਪਰ ਫਿਰ ਵੀ ਮੇਰੇ ਦੁਆਲੇ। ਹੱਦ ਹੋ ਗਈ। ਉਹਨਾਂ ਨੂੰ ਤੇ ਕੁਝ ਕਹਿਣਾ ਨਹੀਂ। ਗੋੜੇ ਗੋੜੇ ਉਂਤਰਾ ਕੂੜਾ ਖਿਲ ਰਿਹਾ ਵਾ, ਜਾਂ ਉੱਥੇ ਗੁੰਗ ਵੱਟਾ ਹੋ ਕੇ ਤੇ ਖਲੋ ਜਾਣਾ ਮੰਮੀ ਲਾਗੇ, ਆਪੇ ਪਕਾ ਕੇ ਦੇਣਗੇ, ਮੈਂ ਕੀ ਕਰਾਂ।
ਕਿਤੇ ਨਹੀਂ ਸੌਣ ਦਾ ਨਾਂ ਲੈਣ ਡੇ।
ਮਾਤਾ, ਕੀ ਪਖੰਡ ਫੜਿਆ ਤੁਸੀਂ ਸਾਰੇ ਰਲ ਮਿਲ ਕੇ? ਜੇ ਉਹਨੂੰ ਕਹਿੰਦਾ ਲੰਗਰ ਪਕਾ ਦੇ, ਉਹ ਆਂਹਦੀ ਮੇਰੇ ਕੋਲ ਨਹੀਂ ਪੱਕਦੀਆਂ।
ਕੀ ਪਤਾ
ਤੁਸੀਂ ਨਾ ਨਾ ਮੈਨੂੰ ਰੋਕਿਆ ਹੁੰਦਾ, ਇਹਦਾ ਹੁਣੇ ਲੱਕ ਟੁੱਟ ਜਾਣਾ ਸੀ ਮੇਰੇ ਹੱਥੋਂ।
ਅੱਗੇ ਤੋਂ ਉਹਦਾ ਮੋਢਾ ਕੱਢਿਆ ਨਾ ਤੇ ਹੁਣ ਤੋਂ ਉਹਦਾ ਲੱਕ ਤੋੜ ਦੇ, ਫੇਰ ਕੀ ਮਿਲ ਜੂਗਾ ਕੁੱਟ ਕੇ ਉਹਨੂੰ ਵਿੱਚੋਂ? ਫੇਰ ਤੈਨੂੰ ਛੇਤੀ ਪਾਣੀ ਤਾਂ ਨਹੀਂ ਮਿਲ ਜਾ ਕਰੂਗਾ।
ਤੇ ਕੀ ਕਰਾਂ ਮਾਤਾ, ਭੁੱਖ ਨਾਲ ਜੀ ਨੂੰ ਕੋ ਹੁੰਦਿਆ ਵਾ, ਬਾਰਾਂ ਵਜਣ ਦੇ ਉੱਤੋਂ ਕੋਈ ਲੰਗਰ ਦੀ ਪਾਣੀ ਨਹੀਂ, ਗੋੜੇ ਗੋੜੇ ਮੱਖੀਆਂ ਭਿਣਕਦੀਆਂ ਵਿੱਚ ਰਸੋਈ ਦੇ।
ਕਾਹਦੇ ਤੁਹਾਨੂੰ ਭੁੱਖੜੇ ਪੈ ਗਏ ਆ? ਤੁਹਾਨੂੰ ਇੰਨੇ ਇੱਕ ਗੱਲ ਕਤੂਰੇ ਚੁੰਗਣ ਡਿਆ ਵੀ ਤੁਹਾਨੂੰ ਭੁੱਖ ਲੱਗ ਜਾਂਦੀ ਇਸ ਵਕਤ ਹੀ। ਤੈਨੂੰ ਵੀ ਪਤਾ ਵੀ ਨਿੱਕੇ ਨਿੱਕੇ ਨਿਆਣੇ ਆ ਤੇ ਰੋਟੀ ਜਰਾ ਜਰ ਕੇ ਵੀ ਖਾ ਲੋਗੇ ਤੇ ਕੋਈ ਗੱਲ ਨਹੀਂ, ਮੈਂ ਲਾ ਦਿੰਨੀ ਆ, ਹੌਸਲਾ ਕਰ ਮਾਸਾ।
ਮਾਤਾ, ਜਾ ਕੇ ਕਿੱਦਾਂ ਖਾਵਾਂ? ਗੱਡੀ ਦੀ ਸਰਵਿਸ ਕਰਾਉਣ ਜਾਣਾ ਸੀ, ਉਹ ਕਿਸੇ ਵੇਲੇ ਬੰਦ ਹੋਣ ਫਿਰਦੀ ਹੈ ਰਾਹ ਦੇ ਵਿੱਚ। ਫੇਰ ਮੈਂ ਲੋਕਾਂ ਆਖਣਾ ਕਿ ਨਵੀਂ ਗੱਡੀ ਦੇ ਤੇ ਖਰਾਬ ਹੀ ਡੈ ਵੀ ਕਰਨ, ਇਹਨਾਂ ਕਹਿਣਾ ਪੈਸੇ ਲਾਉਣ ਦਾ ਚਾਹ ਨਹੀਂ ਇਹਨਾਂ ਨੂੰ।
ਤੇ ਤੂੰ ਤੇ ਤੂੰ ਕਾਕਾ ਸਵੇਰੇ ਸਵਖਤੇ ਦੱਸਦਾ ਤੇ ਇਹਨਾਂ ਦੇ ਉੱਠਣ ਤੋਂ ਪਹਿਲੇ ਦਿਨ ਦੋ ਦੋ ਰੋਟੀਆਂ ਤੁਹਾਨੂੰ ਲਾ ਦਿੰਦੀ। ਹੁਣ ਇਹ ਰੋਣ ਡੇ, ਇਹਨਾਂ ਨੂੰ ਕਿੱਦਾਂ ਸੁੱਟਦਾ? ਮਹਾਂ ਤੇ ਲਏ ਤੇ ਖਾਣੇ।
ਆਹ ਰਾਤ ਹੀ ਰਾਤ ਫੜਾ ਦੇਣੀਆਂ ਸੀ ਮੈਨੂੰ। ਕਰਦਾ ਪੁਆੜਾ ਕੋਲੇ ਕੰਮ ਵਾਲੀ ਏਡਾ ਦੁਖੀ ਕੀਤਾ ਨਾ, ਚੱਲ ਜਵਾਬ ਦੇ ਦੇ ਰੋਜ਼ ਲਾ ਦੇ, ਭਾਜੀ ਮੈਂ ਹੁਣ ਆ ਗਈ, ਭਾਜੀ ਮੈਂ ਘੜੀ ਨੂੰ ਆ ਗਈ। ਕੋਈ ਨਹੀਂ, ਤੁਸੀਂ ਨਿਆਣੇ ਸਾਂਭੋ, ਮੈਂ ਵੇਖਦਾ ਜਾ ਕੇ ਬਾਹਰ ਦਾ ਹਾਲ ਚਾਲ, ਜੇ ਲੱਭਦੀ ਕੋਈ ਲਿਆਉਣਾ ਤੇ ਬਾਹਰੋਂ ਖਾ ਲੂੰਗਾ ਮੈਂ।
ਨਿਆਣੇ ਹੁਣ ਕਿੱਦਾਂ ਸੁੱਟਦਾ ਮੈਂ? ਹੁਣ ਨਿਆਣੇ ਮਰ ਕੇ ਤੇ ਲਏ ਆ, ਆਹ ਤੇ ਦਿਨ ਆ ਗਏ ਮੈਨੂੰ ਦੰਦੀਆਂ ਵਿਲਕਦੇ ਨੂੰ। ਤੇ ਹੁਣ ਨਿਆਣੇ ਨਾ ਤੇਰੀ ਵੀ ਬੁੱਢੀ ਅਕਲ ਬਹਿ ਗਈ ਚਲਿੱਤਰ ਕਰਕੇ ਵੀ ਮੇਰੇ ਮੋਢੇ ਉੱਤਰ ਗਏ ਤੇ ਆਹ ਹੋ ਗਿਆ, ਜੋ ਹੋ ਗਿਆ। ਮੈਂ ਕੀ ਕਰਾਂ? ਮੈਂ ਤਾਂ ਨਿਆਣਿਆਂ ਨੂੰ ਨਹੀਂ ਕਦੇ ਵੀ ਛੱਡਦੀ, ਜੋ ਮਰਜ਼ੀ ਕਰੋ, ਖਾਓ ਚਾਹੇ ਨਾ ਖਾਓ। ਵੇਖ ਲਾ ਗੁਰਮੀਤ, ਖਿਜਿਆ ਉਹਦਾ ਆਇਆ ਈ ਓ, ਖਪਾਇਆ ਉਹਨੇ ਹੀ ਓ, ਤੇ ਵੇਖ ਲਾ ਆਣ ਕੇ ਮੇਰੇ ਦੁਆਲੇ ਹੋਣ ਡਿਆ।
ਤੇ ਮੰਮੀ ਜੀ, ਤੁਸੀਂ ਵੀ ਤੇ ਉਹ ਗੱਲ ਕੀਤੀ ਨਾ, ਜੇ ਤੁਸੀਂ ਉਹਨੂੰ ਫੜ ਲੈਂਦੇ ਤੇ ਮੈਂ ਦੋ ਫੁਲਕੇ ਲਾ ਦਿੰਦੀ ਉਹਨਾਂ ਨੂੰ, ਚੱਲ ਮਾਸਾ ਘੜੀ ਰੋ ਹੀ ਲੈਂਦੇ। ਉੱਤੋਂ ਵੀ ਬਾਰਾਂ ਵੱਜ ਗਏ ਨੇ ਤੇ ਭਾਜੀ ਵੀ ਕੀ ਕਰਨ ਦੱਸੋ? ਢਿੱਡ ਨੂੰ ਤੇ ਭੁੱਖ ਲੱਗਦੀ ਆ, ਉਹਨੇ ਹੁਣ ਸਾਡੇ ਬੱਚਿਆਂ ਨੂੰ ਜਾਂ ਦੀਦੀ ਨੂੰ ਸੱਟ ਲੱਗੀ ਨੂੰ ਉਹਨੇ ਕੀ ਆਖਣਾ?
ਤੇ ਚੱਲ ਕੋਈ ਗੱਲ ਨਹੀਂ, ਰੋਜ਼ ਘਰੋਂ ਹੀ ਖਾਂਦੇ, ਅੱਜ ਜੇ ਨਹੀਂ ਪੱਕੀਆਂ ਤੇ ਕੀ ਹੋ ਗਿਆ? ਚੱਲ ਬਾਹਰੋਂ ਖਾ ਲੈਣਗੇ। ਅੱਗੇ ਕਿਹੜੇ ਬਾਹਰੋਂ ਖੇ ਪਾਸ ਘੱਟ ਖਾਂਦੇ ਆ, ਅੱਜ ਵੀ ਖਾ ਲੈਣਗੇ।
ਹਾਏ ਹਾਏ ਮੰਮੀ ਜੀ, ਬਾਹਰੋਂ ਖਾਣ ਦੀ ਗੱਲ, ਹੁਣ ਭੁੱਖ ਤੇ ਹੋਣ ਲੱਗੀ। ਹੁਣ ਕਦੋਂ ਤਿਆਰ ਹੋਏ, ਗੱਡੀ ਲੈ ਕੇ ਗਏ ਤੇ ਫਿਰ ਉਹਨਾਂ ਬਾਹਰੋਂ ਜਾ ਕੇ ਖਾਧਾ।
ਆਪੇ ਖਾ ਲੈਣੇ ਉਹਨਾਂ ਨੇ, ਬਰਗਰ ਬੁਰਗਰ ਖਾਂਦੇ ਰਹਿਣ, ਕੋਈ ਗੱਲ ਨਹੀਂ।
ਤੇ ਤੁਹਾਨੂੰ ਵੀ ਮੈਂ ਕਹਿਣ ਡਈ ਆ, ਜੇ ਤੁਸੀਂ ਔਖੇ ਸੌਖੇ ਲਾਗੇ ਬੱਚਿਆਂ ਨੂੰ ਪਾ ਲਓ, ਤੇ ਤੁਸੀਂ ਵੀ ਮੈਨੂੰ ਵੀ ਨਹੀਂ ਲਾਗੋਂ ਹਿੱਲਣ ਦਿੰਦੇ ਵੀ ਤੂੰ ਜਾ।
ਹੁਣ ਇੱਕ ਤੇ ਮੈਂ ਚੁੱਕਿਆ, ਦੂਜਾ ਵੀ ਰੋਂਦਾ ਤੇ ਮੈਂ ਕਿੱਦਾਂ ਇਹਨਾਂ ਨੂੰ ਰਵਾਈ ਜਾਵਾਂ?
ਹੁਣ ਵੇ ਕਿੱਦਾਂ ਗਿਆ ਖੂੰ ਖੂੰ ਕਰਦਾ ਨਾ। ਹੁਣ ਖਾ ਲੈਂਦਾ ਇਹਨਾਂ ਦੇ ਪੱਕੇ ਪਰੌਂਠੇ, ਮੇਰੀਆਂ ਪੱਕੀਆਂ ਤੇ ਇਹਨਾਂ ਨੂੰ ਪਚਦੀਆਂ ਨਹੀਂ। ਅੱਗੇ ਮੈਂ ਵੀ ਬੜਾ ਹੇਜ ਇਹਦਾ ਕਰਦੀ ਹੁੰਦੀ ਸੀ, ਹੁਣ ਮੈਨੂੰ ਵੀ ਨਹੀਂ ਬੰਦਾ ਚੰਗਾ ਲੱਗਦਾ। ਉਹਨਾਂ ਦੇ ਮਗਰ ਲੱਗ ਲੱਗ ਕੇ ਮੇਰੇ ਹੱਡ ਸੇਕਦਾ ਵਾ ਤੇ ਫਿਰ ਮੈਨੂੰ ਚੰਗਾ ਕਿੱਥੋਂ ਲੱਗੂਗਾ? ਬੰਦਾ ਪਿਆਰ ਦੇ ਨਾਲ ਰਵੇ। ਅੱਗੇ ਜੇ ਇਹ ਪਿਆਰ ਕਰਦਾ ਹੁੰਦਾ ਸੀ ਜ਼ਿਆਦਾ ਤੇ ਮੈਂ ਵੀ ਤੇਰੇ ਨਾਲ ਕਰਦੀ ਹੁੰਦੀ ਸੀ ਨਾ। ਹੁਣ ਨਹੀਂ, ਹੁਣ ਵੇਖੋ ਬਾਹਰੋਂ ਛੋਲੇ ਭਟੂਰੇ ਖਾ ਕੇ ਆਊ ਤੇ ਮੁੜ ਕੇ ਬਲੱਡ ਪ੍ਰੈਸ਼ਰ ਵਧਾ ਕੇ ਬਹੂ ਤੇ ਫਿਰ ਆਖੂਗਾ ਮੈਨੂੰ ਤਾਂ ਬਲੱਡ ਪ੍ਰੈਸ਼ਰ ਵੱਧ ਗਿਆ, ਮੈਂ ਚੈੱਕ ਕਰਾ ਕੇ ਆਇਆ, ਮੈਂ ਫਲਾਂ ਤੇ ਢੀਂਗ, ਤੇ ਬੈਠਾ ਰਵੇ, ਸਾਨੂੰ ਕੀ ਲੱਗੇ। ਹੁਣ ਮਾਂ ਨੇ ਪਕਾ ਕੇ ਨਹੀਂ ਦਿੱਤੀਆਂ, ਪਕਾ ਕੇ ਦੇ ਦਿੰਦੀ ਹੈ ਚੰਗੀ ਤਰ੍ਹਾਂ। ਹੁਣ ਆਖਣਾ ਮੈਂ ਸਾਡੇ ਕੋਲ ਹੁੰਦਾ ਹੀ ਨਹੀਂ ਕੰਮ ਤੇ ਮੇਰੇ ਚ ਲੋਹਾ ਠੁਕਿਆ ਇਹ।
ਹੱਦ ਵਾਲੀ ਗੱਲ ਆ ਯਾਰ ਜਨਾਨੀਆਂ ਦੀ ਵੀ, ਦੋ ਨਿਆਣੇ ਹੀ ਓ ਤੇ ਤਿੰਨ ਜਣੀਆਂ ਘਰ ਹੀ ਓ ਤੇ ਆਹ ਹਾਲ ਵਾ ਇਹਨਾਂ ਦੇ। ਇਹ ਰੋਟੀ ਨਹੀਂ ਪੱਕਣੀ ਹੈਗੀ, ਨਿਆਣੇ ਨਹੀਂ ਚੁੱਪ ਕਰਨ ਦੇ। ਕੰਮ ਵਾਲੀ ਲੱਭਣੀ ਪੈਣੀ ਆ, ਐਦਾਂ ਨਹੀਂ ਕੰਮ ਚੱਲਣਾ। ਹਜੇ ਤੇ ਅੱਜ ਬਲਜੀਤ ਵੇਰੀ ਆ, ਕੱਲ ਨੂੰ ਇਹਨੇ ਫੇਰ ਕਹਤਾ ਨਿਆਣੇ ਰੋਂਦੇ ਆ, ਫੇਰ ਇਹੋ ਕੰਮ ਚੱਲਣਾ ਵਾ। ਮੇਰਾ ਤਾਂ ਹਿਸਾਬ ਲੱਗ ਹਿਸਾਬ ਕਿਤਾਬ ਲੱਗ ਗਿਆ ਵਾ ਕਿ ਜੇ ਇਹ ਵੇਰ ਗਈ ਫਿਰ ਪੱਕੇ ਲੰਗਰੋਂ ਜਵਾਬ ਆ। ਕੋਈ ਨਾ ਕੋਈ ਜੁਗਾੜ ਲਾ ਰਘਬੀਰ ਸਿਆਂ, ਐਦਾਂ ਨਹੀਂ ਗੱਲ ਬਣਨੀ।
ਹਾਏ ਮਨਾ, ਭੁੱਖ ਵੀ ਬੜੀ ਲੱਗੀ ਆ। ਉਹਨਾਂ ਨੇ ਤਾਂ ਭੁੱਖੇ ਮਨ ਦਾ ਠੇਕਾ ਲਿਆ ਵਾ। ਚੱਲ ਮਨਾ ਉੱਠ, ਤੂੰ ਹੀ ਆਪਣੇ ਵਾਸਤੇ ਦੁੱਧ ਤੱਤਾ ਕਰ, ਦੁੱਧ ਨਾਲ ਹੀ ਤਾਕਤ ਆਉਣੀ ਆ ਉਹਨਾਂ ਨਾਲ ਲੜਨ ਦੀ। ਉਧਰ ਉਹ ਦੋ ਜਾਣੀਆਂ ਤੇ ਇੱਧਰ ਮੈਂ ਇਕੱਲੀ, ਖਾਊਂ ਪੀਊਂਗੀ ਤੇ ਫੇਰ ਹੀ ਮੁਕਾਬਲਾ ਕਰੂੰਗੀ ਇਹਨਾਂ ਦੇ ਨਾਲ। ਰੋਟੀ ਪਾਣੀ ਤੇ ਇਹਨਾਂ ਨੇ ਪਕਾਉਣਾ ਨਹੀਂ ਆ, ਕਮ ਸੇ ਕਮ ਬਦਾਮ ਵਿੱਚ ਕੁੱਟ ਕੇ, ਛੁਹਾਰੇ ਕੁੱਟ ਕੇ ਪਾ, ਤਾਕਤ ਆ ਜੂਗੀ ਸਰੀਰ ਦੇ ਵਿੱਚ। ਇਹਨਾਂ ਨੇ ਤੇ ਮੈਨੂੰ ਪੁੱਛਣਾ ਨਹੀਂ ਪਈ ਨੂੰ।
ਮੰਮੀ, ਆ ਲਓ, ਥੋੜਾ ਜਿਹਾ ਟਿਕਿਆ ਜੇ, ਇਹਨੂੰ ਹੁਣ ਨਾਲ ਪਾ ਲਓ ਤੁਸੀਂ ਤੇ ਮੈਂ ਫਟਾਫਟ ਨਾ ਝਾੜੂ ਲਾਵਾਂ।
ਆ ਵੀ ਸੌਂ ਗਈ, ਇਹਨੂੰ ਮੈਂ ਲੰਮੇ ਪਾ ਲੈਣੀ ਆ ਤਾਂ ਇਹਨੂੰ ਮੈਨੂੰ ਤੂੰ ਚੁਕਾ ਦੇ।
ਝਾੜੂ ਲਾ ਕੇ ਤੇ ਮੈਂ ਫੁਲਕੇ ਵੀ ਲਾਵਾਂ ਮੰਮੀ।
ਇੱਕ ਤਾਂ ਨਾ
ਸਹੀ ਗੱਲ ਆ, ਭੁੱਖ ਤੇ ਸਾਰਿਆਂ ਨੂੰ ਲੱਗਣੀ ਆ ਤੇ ਭਾਜੀ ਫੇਰ ਵਿਚਾਰੇ ਆਉਣਗੇ।
ਇੱਕ ਤੇ ਇਹ ਬੜਾ ਟੌਂ ਟੌਂ ਕਰਦੇ, ਕਰਾਂਗੇ ਕੀ?
ਆਹੋ ਮੈਂ
ਇਹ ਨਿੱਕੇ ਨਿੱਕੇ ਹੈਗੇ ਆ, ਹੁਣ ਇਦਾਂ ਹੀ ਗਰਮੀ ਤੇ ਪਾਲਣੇ ਆ।
ਹਾਂ, ਮੈਂ ਫਟਾਫਟ ਪਹਿਲਾਂ ਝਾੜੂ ਲਾਉਣੀ ਆ ਤੇ ਫੇਰ ਮੈਂ ਲਾਉਣੀ ਆ ਫੁਲਕਾ, ਠੀਕ ਆ?
ਹੁਣ।
ਤੁਹਾਨੂੰ ਵੀ ਭੁੱਖ ਲੱਗੀ ਹੋਣੀ ਆ।
ਲੈ ਹੁਣ ਇਹਨੂੰ ਵੀ ਚੇਤਾ ਆ ਗਿਆ ਝਾੜੂ ਲਾਉਣ ਦਾ ਵੀ ਸਵੇਰ ਦੀਆਂ ਅੱਗੇ ਨਿਕਲੀਆਂ ਨਹੀਂ ਤੇ ਹੁਣ ਝਾੜੂ ਲਾਉਣ ਲੱਗ ਪਈ ਆ। ਮਨਾ ਢਾਕੀ ਲੈ, ਇਹਨੇ ਨਜ਼ਰ ਹੀ ਲਾ ਦੇਣੀ ਦੁੱਧ ਨੂੰ।
ਵੇਖ ਲਾ ਦੀਦੀ ਦੇ ਕੰਮ, ਏਦਾਂ ਉੱਤੇ ਪੱਲਾ ਦੇ ਕੇ ਖੜਿਆ ਦੁੱਧ ਦੇ, ਜਿੱਦਾਂ ਕਦੇ ਮੈਂ ਦੁੱਧ ਨਹੀਂ ਵੇਖਿਆ ਹੁੰਦਾ। ਉਹ ਗੱਲ ਆ ਨਾ, ਰੱਸੀ ਸੜ ਗਈ, ਵਲ ਨਹੀਂ ਗਿਆ। ਇੰਨੀਆਂ ਗੱਲਾਂ ਵੀ ਕਰਵਾ ਲਈਆਂ ਸਾਰਿਆਂ ਤੋਂ। ਜਿਹੜੇ ਜਿਹੜਾ ਕੁਝ ਮੇਰੇ ਨਾਲ ਕਰਦੇ, ਰੱਬ ਨੇ ਉਹਦੇ 'ਚ ਵੀ ਇਹਨਾਂ ਨੂੰ ਨਾਕਾਮਯਾਬ ਹੀ ਰੱਖਿਆ। ਰੱਬ ਨੇ ਮੈਨੂੰ ਸਭ ਕੁਝ ਦਿੱਤਾ, ਦੁੱਧ ਵੀ ਦੇਤਾ, ਪੁੱਤ ਵੀ ਦੇਤਾ, ਧੀ ਵੀ ਦੇਤੀ, ਕਿਸੇ ਗੱਲੋਂ ਨਹੀਂ ਵਾਂਝਾ ਰੱਖਿਆ, ਜਿੰਨੇ ਮਰਜ਼ੀ ਲੁਕਾਈ ਜਾ।
ਲੈ ਵੀ ਕਿੱਦਾਂ ਅੱਖਾਂ ਪਾੜ ਪਾੜ ਕੇ ਦੁੱਧ ਵੱਲ ਵੇਖਣ ਡਈ, ਜਿੱਦਾਂ ਸਾਡੇ ਘਰ ਦਾ ਦੁੱਧ ਨਹੀਂ, ਇਹਦੇ ਪੇਕਿਆਂ ਦਾ ਨੇ ਲਿਆ ਕੇ ਦਿੱਤਾ ਹੁੰਦਾ। ਇਹ ਹੁਣ ਨਜ਼ਰ ਲਾਓ ਦੁੱਧ ਨੂੰ, ਇਹਨੇ ਕਿੱਥੋਂ ਮੈਨੂੰ ਪਚਣ ਦੇਣਾ ਵਾ? ਪਹਿਲਾਂ ਗਾੜੀ ਖਲੋਤੀ ਹੁੰਦੀ ਬਿੱਲੀ ਬਣ ਕੇ ਰਾਹ ਕਸ- ਰਾਹ ਕੱਟਣ ਨੂੰ। ਇਹਦਾ ਬੰਦਾ ਕੀ ਇਲਾਜ ਕਰੇ? ਜੇ ਕੰਮ ਨਾ ਕਰੇ ਤਾਂ ਵੀ ਸਿਆਪਾ, ਜੇ ਕੰਮ ਕਰਦੀ ਹੈ ਤਾਂ ਵੀ ਸਿਆਪਾ, ਗਾੜੀ ਗਾੜੀ ਭੁੜਕਦੀ ਫਿਰਦੀ ਰਹਿੰਦੀ ਆ।
ਕੁੜੀਏ, ਆਹ ਈ ਓ ਸਾਡਾ ਘਰ, ਠੀਕ ਹੈ? ਦੋ ਸਾਡੇ ਘਰ ਨਿੱਕੇ ਨਿੱਕੇ ਬੱਚੇ ਆ ਤੇ ਕੰਮ ਵਾਹਵਾ ਹੀ ਤੈਨੂੰ ਪੈਣਾ ਵਾ। ਲੀੜਾ ਕੱਪੜਾ ਵੀ ਧੋਣਾ ਵਾ, ਪੋਚਾ ਪਾਚਾ ਵੀ ਲਾਉਣਾ ਵਾ, ਹੋਰ ਸਫਾਈਆਂ ਸਫੂਈਆਂ ਸਾਰੀਆਂ A to Z ਕਰਨੀਆਂ ਪੈਣੀਆਂ ਵਾ। ਬਾਕੀ ਤੇਰੀ ਮੈਂ ਆਪਣੀ ਮੰਮੀ ਨਾਲ ਗੱਲ ਕਰਾ ਦਿੰਦਾ ਵਾ, ਜੋ ਤੇਰੀ ਤਨਖਾਹ ਬਣਦੀ ਆ ਨਾ, ਮੇਰੀ ਮੰਮੀ ਨੇ ਕਲੀਅਰ ਗੱਲ ਕਰਨੀ ਹੁਣੇ।
ਹਾਏ ਬੱਚੇ, ਉਹ ਵੀ ਦੋ ਦੋ, ਮੈਨੂੰ ਤਾਂ ਇੱਕ ਦਾ ਸੀ, ਚੱਲ ਇੱਥੇ ਤਾਂ ਦੋ ਦੋ ਵੀ ਹੈਗੇ ਆ। ਹਾਏ ਮੇਰਾ ਵਾਹਵਾ ਜੀਅ ਲੱਗਾ ਰਹੂਗਾ, ਬੱਚੇ ਤੇ ਬੜੇ ਸੋਹਣੇ ਹੁੰਦੇ ਆ ਨਿੱਕੇ ਨਿੱਕੇ। ਚੱਲ ਜੋ ਮਰਜ਼ੀ ਹੋ ਜੇ, ਹੁਣ ਇਹ ਘਰ ਦਾ ਕੰਮ ਨਹੀਂ ਮੈਂ ਛੱਡਣਾ, ਬਾਕੀਆਂ ਦੇ ਭਾਵੇਂ ਮੈਨੂੰ ਛੱਡਣੇ ਪੈਣ, ਪਰ ਇੱਥੋਂ ਨਹੀਂ ਮੈਂ ਜਾਂਦੀ, ਵਾਹਵਾ ਜੀਅ ਲੱਗਾ ਰਹੂਗਾ ਮੇਰਾ ਵੀ ਇਹਨਾਂ ਦੇ ਨਾਲ।
ਇੱਕ ਤੇ ਇਹ ਨਹੀਂ ਸੌਂਦੇ, ਮਸੀਂ ਸੁੱਤਾ ਇਹ ਵੀ ਕਿਤੇ। ਜੇ ਉਹ ਟਿਕਦੀ ਤੇ ਉਹ ਉੱਠ ਖਲੋਂਦਾ, ਜੇ ਉਹ ਟਿਕਦਾ ਤੇ ਇਹ ਉੱਠ ਖਲੋਂਦਾ। ਚੱਲ ਤੂੰ ਵੀ ਲੰਮੇ ਪੈ ਘੜੀ ਤੇ ਵੇਖਾਂ ਉਹ ਬਾਰੀ ਬੁੱਕਰ ਫੇਰਨ ਡਈ ਲਾਗੋ, ਭਾਂਡਾ ਛੰਨਾ ਮਾਂਜਾਂ, ਵੇਖਾਂ ਕੀ ਕਰਦੀ ਕੀ ਨਹੀਂ। ਬਲਜੀਤ ਨੂੰ ਕਹਿੰਦੀ ਆ ਵੀ ਨਿਆਣੇ ਵੀ ਸੁੰਨੇ ਕੀ ਛੱਡਣੇ ਆ, ਤੇ ਇਹਨਾਂ ਦੇ ਲਾਗੇ ਆ ਜਾ ਘੜੀ ਕੁ, ਟਿਕੇ ਰਹਿਣਗੇ, ਲਾਗੇ ਹੋਊਗਾ ਕੋਈ ਤੇ ਟਿਕੇ ਰਹਿਣਗੇ। ਤੇ ਵੇਖਾਂ ਮੈਂ ਬਾਹਰ ਕੀ ਕਰਦੀਆਂ ਤੇ ਕੀ ਨਹੀਂ।
ਆ ਜਾ ਕੁੜੀਏ।
ਰਘਬੀਰ, ਇਹ ਕੌਣ ਆ? ਸਤਿ ਸ਼੍ਰੀ ਅਕਾਲ।
ਮੰਮੀ, ਇਹ ਨਵੀਂ ਕੰਮ ਵਾਲੀ ਲਿਆਂਦੀ ਲੱਭ ਕੇ। ਹੁਣ ਤੁਸੀਂ ਇਹਦਾ ਕੰਮ ਧੰਦਾ ਕੋਈ ਹੁੰਦਾ ਨਹੀਂ, ਬਲਜੀਤ ਵੀ ਠੀਕ ਨਹੀਂ ਗੀ, ਫਿਰ ਮੈਂ ਪਰੇਸ਼ਾਨੀ ਹੁੰਦੀ ਸਾਰਿਆਂ ਨੂੰ। ਤੇ ਜੇ ਤੁਸੀਂ ਰੋਟੀ ਪਾਣੀ ਪਕਾ ਸਕਦੇ ਜੇ ਤੇ ਠੀਕ ਆ, ਨਹੀਂ ਤੇ ਕੁੜੀ ਨੇ ਸਾਰੀ ਗੱਲਬਾਤ ਟੁੱਕ ਲਓ, ਜੋ ਇਹਦੀ ਤਨਖਾਹ ਬਣਦੀ ਉਸ ਹਿਸਾਬ ਨਾਲ ਕਰ ਲਓ ਗੱਲਬਾਤ ਹੁਣੇ।
ਚੱਲ ਆਹ ਤਾਂ ਚੰਗਾ ਹੀ ਕੀਤਾ ਵਾ, ਕੰਮ ਕਿਹੜਾ ਹੋਣ ਡਿਆ ਵਾ ਨਿਆਣਿਆਂ ਦੇ ਨਾਲ, ਚੰਗਾ ਕੀਤਾ ਲੈਣ ਦਾ ਤਾਂ।
ਆਹ ਤੇ ਇਹਨੂੰ ਕੰਮ ਕੁਮ ਸਮਝਾ ਲਓ ਤੇ ਸਾਰੀ ਗੱਲਬਾਤ ਟੁੱਕ ਲਓ ਇਹਦੇ ਨਾਲ ਹੁਣ।
ਚੱਲ ਆ ਪੁੱਤ, ਮੈਂ ਤੈਨੂੰ ਕੰਮ ਦੱਸਾਂ, ਆ ਜਾ।
ਲੈ ਕਰ ਲੋ ਘਿਓ ਨੂੰ ਭਾਂਡਾ, ਅੱਜ ਨੌਕਰਾਣੀ ਵੀ ਆ ਗਈ ਆ। ਮੈਂ ਤੇ ਆਖਿਆ ਸੀ ਨੌ ਸੱਸ ਕੰਮ ਕਰ ਕਰਕੇ ਮਰਨਗੀਆਂ, ਮੈਂ ਵੇਖੂੰਗੀ ਤਮਾਸ਼ਾ। ਭਰਜਾਈ ਨੂੰ ਕੰਮ ਕਾਹਦਾ ਕਰਨਾ ਪੈ ਗਿਆ, ਨੌਕਰਾਣੀ ਲੈ ਵੀ ਆਇਆ ਵਾ। ਹੱਦ ਹੀ ਹੋ ਗਈ, ਮੈਂ ਕਹਿੰਦੀ ਸਾਡਾ ਬੰਦਾ ਵੀ ਜੁਗਨੂ ਹੀ ਆ। ਇਹਦਾ ਬੰਦਾ ਕੀ ਇਲਾਜ ਕਰੇ ਤੇ ਇਹਨੂੰ ਕਿੱਥੇ ਬਹਿ ਕੇ ਸਮਝਾਵੇ ਵੀ ਇਦਾਂ ਦੇ ਕੰਮ ਨਾ ਕਰਿਆ ਕਰ। ਜੇ ਮੇਰੀ ਬਾਂਹ ਨੂੰ ਜ਼ੋਰ ਪੈ ਹੀ ਗਿਆ ਤੇ ਇਹਨਾਂ ਨੂੰ ਕਰ ਲੈਂਦੇ ਕੰਮ, ਪਰ ਕਿੱਥੋਂ ਉਸੇ ਵੇਲੇ ਨੱਠਾ ਗਿਆ, ਮਾੜਾ ਜਿਹਾ ਖਲਾਰਾ ਕਾਹਦਾ ਪਿਆ ਤੇ ਨੌਕਰਾਣੀ ਚੁੱਕ ਲਿਆਇਆ। ਤੇ ਕੋਈ ਗੱਲ ਨਹੀਂ, ਹੁਣ ਮੈਂ ਵੀ ਬਹਿ ਕੇ ਆਰਡਰ ਹੀ ਮਾਰੂੰਗੀ ਤੇ ਸਾਰੀ ਜਿਹੜੀ ਵੀ ਉਹਦੀ ਤਨਖਾਹ ਬਣੂਗੀ ਨਾ, ਆਪੇ ਫਿਰ ਮਣੀ ਦਊਗਾ। ਮੈਨੂੰ ਕੀ ਲੱਗੇ, ਜੋ ਮਰਜ਼ੀ ਫਿਰ ਕਰਾਉਂਦੇ ਰਹਿਣ ਤੇ ਮੈਂ ਵੀ ਬਹਿ ਬਹਿ ਕੇ ਖਾਊਂਗੀ ਮਜ਼ੇ ਨਾਲ ਵੰਨ ਸਵੰਨਾ।
ਪੁੱਤ ਆ ਗਏ ਭਾਂਡੇ ਇਹ ਮਾਂਜਣੇ ਆ ਤੇ ਬਾਥਰੂਮ ਇੱਕ ਅੰਦਰ ਵਾ ਤੇ ਇੱਕ ਬਾਹਰ ਵਾ, ਉਹਨਾਂ ਨੂੰ ਧੋਣਾ ਧਾਣਾ ਵਾ, ਤੇ ਬਾਕੀ ਇਹ ਆ ਵੀ ਲੀੜਾ ਲੱਤਾ ਧੋ ਦੇਣਾ ਵਾ ਤੇ ਬਾਰੀ ਫੇਰ ਕੇ ਤੇ ਪੋਚੇ ਲਾ ਦੇਣੇ ਆ, ਹੋਰ ਤਾਂ ਕੋਈ ਕੰਮ ਨਹੀਂਗਾ। ਤੇ ਬਾਕੀ ਹੋ ਸਕੇ ਤੇ ਵੇਲੇ ਪੇੜ ਕੋ ਕਿਹੜੇ ਨਹੀਂ ਨਿਆਣੇ ਨਾਲ ਰੋਟੀ ਪੱਕਦੀ ਤੇ ਤੂੰ ਰੋਟੀ ਪਾਣੀ ਪਕਾ ਲਈ, ਰੋਟੀ ਪਾਣੀ ਪਕਾ ਲਈ ਆ?
ਹਾਂਜੀ ਆਂਟੀ ਜੀ।
ਵਧੀਆ ਕੰਮ ਕਰਦੀ ਆ?
ਟੈਨਸ਼ਨ ਨਾ ਲਓ, ਸਾਰਾ ਕੁਝ ਵਧੀਆ ਕਰ ਲੈਣੀ ਆ।
ਚੱਲ ਠੀਕ ਵਾ, ਬਾਕੀ ਪੈਸੇ ਤੇਰੇ ਦਾ ਨਾ ਫਿਕਰ ਕਰੀ, ਉਹ ਅਸੀਂ ਤੇਰੀ ਕਸਰ ਕੱਢ ਦਾਂਗੇ। ਇਹ ਗੱਲ ਦੀ ਟੈਨਸ਼ਨ ਨਾ ਲਈ ਵੀ ਮੈਨੂੰ ਪੈਸੇ ਘੱਟ ਦੇਣਗੇ, ਜੇ ਕੰਮ ਕਰਾਵਾਂਗੇ ਤੇ ਪੈਸੇ ਵੀ ਤੈਨੂੰ ਪੂਰੀ ਤੇਰੀ ਮਿਹਨਤ ਦੇਵਾਂਗੇ।
ਠੀਕ ਆ ਆਂਟੀ ਜੀ, ਕੋਈ ਗੱਲ ਨਹੀਂ।
ਨੀ ਗੁਰਮੀਤ।
ਹਾਂਜੀ ਮੰਮੀ।
ਰੋਟੀਆਂ ਲਾਉਣ ਲੱਗ ਪਈ ਆ?
ਆਹੋ ਮੰਮੀ, ਬੱਚੇ ਸੁੱਤੇ ਆ ਤੇ ਮੈਂ ਕਿਹਾ ਮੈਂ ਰੋਟੀਆਂ ਲਾ ਦੇਵਾਂ।
ਤੇ ਉਹਨਾਂ ਕੋ ਕੌਣ ਵਾ?
ਕੋਈ ਵੀ ਨਹੀਂ ਮੰਮੀ, ਸੁੱਤੇ ਆ ਉਹ।
ਤੇ ਤੂੰ ਬਲਜੀਤ ਨੂੰ ਕਹਿ ਦਿੰਦੀ, ਲਾਗੇ ਬਹਿ ਜਾਂਦੀ।
ਦੀਦੀ ਨੇ ਕੀ ਕਰਨਾ ਵਾ, ਕੰਮ ਵਾਲੀ ਤੇ ਮੰਮੀ ਉਸੇ ਕਮਰੇ 'ਚ ਝਾੜੂ ਲਾਉਂਦੀ ਆ।
ਲੈ ਦੱਸ, ਕੰਮ ਵਾਲੀ ਨੂੰ ਉਹਨਾਂ ਦੇ ਕੋਲ ਕਾਲਾ ਲਾਤਾ ਤੂੰ, ਤੇ ਬਲਜੀਤ ਨੂੰ ਕਹਿ ਦਿੰਦੀ ਤੇ ਤੇਰੀ ਕੋਈ ਸ਼ਾਂ 'ਚ ਫਰਕ ਪੈ ਚੱਲਿਆ ਸੀ, ਲਾਗੇ ਬਹਿ ਜਾਂਦੀ ਘੜੀ।
ਤੇ ਉਹਨੂੰ ਕੀ ਹੋਇਆ ਮੰਮੀ, ਫਿਰ ਕੀ ਆ?
ਲੈ ਦੱਸ, ਕੇ ਤੇ ਵਿਸ਼ਵਾਸ ਕੀਤਾ ਜਾਂਦਾ ਵਾ?
ਮੰਮੀ ਦੋ ਤਿੰਨ ਦਿਨ ਹੋ ਗਏ ਘਰ ਆਉਂਦੀ ਨੂੰ, ਪਤਾ ਕਿੰਨਾ ਵਧੀਆ ਗੱਲਾਂ ਕਰਦੀ ਬੱਚਿਆਂ ਨਾਲ, ਕਿੰਨਾ ਉਹ ਪਿਆਰ ਕਰਦੀ ਆ, ਐਵੇਂ ਨਹੀਂ ਵਹਿਮ ਕਰੀਦਾ ਹੁੰਦਾ।
ਤੈਨੂੰ ਪਤਾ ਪਿਆਰ ਕਰਦੀ ਏ।
ਕੋਈ ਗੱਲ ਨਹੀਂ, ਚੰਗੀ ਆ ਉਹ, ਮੈਨੂੰ ਬੜਾ ਵਿਸ਼ਵਾਸ ਉਹਦੇ ਤੇ।
ਚੱਲ ਨੀ, ਤੈਨੂੰ ਬੜਾ ਪਤਾ ਵਾ।
ਦੱਸ ਉਹ ਵਿਚਾਰੀ ਕੀ ਆਖਦਣ ਲੱਗੀ ਨਿਆਣਿਆਂ ਨੂੰ, ਇੰਨਾ ਕਿਤੇ ਉਹ ਪਿਆਰ ਕਰਦੀ ਆ।
ਹਾਏ ਬੜਾ ਦਿਲ ਕਰਦਾ ਵੇਖਾਂ ਭਲਾ ਕੋਈ ਹੈ ਤੇ ਨਹੀਂ ਆ। ਚੱਲ ਉਦਾਂ ਤੇ ਇਕੱਲੇ ਛੱਡਦੇ ਨਹੀਂ ਆ, ਅੱਜ ਹੈ ਨਹੀਂ ਆ ਰੱਬ ਵੱਲੋਂ ਕੋਈ। ਹਾਏ ਕਿੰਨੇ ਸੋਹਣੇ ਆ, ਕਿੰਨਾ ਚਿਹਰਾ ਤੇ ਨੂਰ ਆ ਇਹਨਾਂ ਦੇ, ਦਿਲ ਕਰਦਾ ਚੁੱਕ ਲਵਾਂ ਇਹਨਾਂ ਨੂੰ। ਜਿੱਦਣ ਦੀ ਆਈ ਆ ਇਹ ਤੇ ਕਿਤੇ ਲਾਗੋਂ ਹੀ ਨਹੀਂ ਹਿਲਦਾ ਕੋਈ ਵੀ ਜਾਣਾ। ਮੇਰਾ ਵੀ ਦਿਲ ਕਰਦਾ ਮੈਂ ਖਿਡਾਵਾਂ, ਕਿੰਨੇ ਸੋਹਣੇ ਲੱਗਦੇ ਆ, ਪਰ ਇੱਕ ਤੇ ਇਕੱਲਾ ਛੱਡਣਗੇ ਤਾਂ ਹੀ ਚੁੱਕੂੰਗੀ। ਚੱਲ ਕੋਈ ਗੱਲ ਨਹੀਂ।
ਨੀ ਇਹ ਕੀ ਕਰਨ ਡਈ ਕੁੜੀਏ?
ਕੁਛ ਨਹੀਂ ਆਂਟੀ ਜੀ, ਉਹ ਨਾ ਅਹ, ਰੋਣ ਡਿਆ ਸੀ ਮਾੜਾ ਜਿਹਾ।
ਚੱਲ ਇੱਧਰ ਹੋ ਪੁੱਤ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਕੁੜੀਏ ਵੀ ਬੱਚਿਆਂ ਨੂੰ ਹੱਥ ਨਹੀਂ ਲਾਉਣਾ, ਇਨਫੈਕਸ਼ਨ ਹੋ ਜਾਊਗੀ। ਹੈਂ?
ਨਹੀਂ ਆਂਟੀ ਜੀ, ਉਹ ਮਾੜਾ ਜਿਹਾ ਰੋਇਆ ਸੀ ਤਾਂ ਕਰਕੇ ਮੈਂ।
ਰੋਇਆ ਹੀ ਨਹੀਂ ਚੁੱਕਣ ਨੂੰ ਹੈਗੇ ਆ ਨਾ, ਅਸੀਂ ਤੈਨੂੰ ਚੁੱਕਣ ਨੂੰ ਥੋੜੀ ਰੱਖਿਆ, ਅਸੀਂ ਕੰਮ ਕਰਨ ਨੂੰ ਰੱਖਿਆ ਵਾ। ਚੱਲ ਉੱਧਰ ਕੰਮ ਕਰ। ਹੱਦ ਹੋ ਗਈ ਆ। ਇਹਨੂੰ ਮੈਂ ਕਿੰਨੀ ਵਾਰੀ
ਹਾਏ ਹਾਏ ਆਂਟੀ ਜੀ, ਮੈਂ ਕਿਹੜਾ ਹੱਥ ਲਾਇਆ ਵਾ?
ਹੱਥ ਲਾਉਣਾ ਵੀ ਨਹੀਂਗਾ, ਇਹ ਕਮਰੇ 'ਚ ਤੂੰ ਆਈ ਨਾ, ਮੈਂ ਆਪੇ ਬਾਹਰ ਪੋਚਾ ਕਰ ਲਿਆ ਕਰੂੰਗੀ।
ਠੀਕ ਆ ਆਂਟੀ ਜੀ।
ਇਹਨਾਂ ਨੂੰ ਕਿੰਨੀ ਵਾਰੀ ਕਿਹਾ ਸੀ ਕੰਮ ਕਰ ਲੋ, ਇੱਕ ਬਹਾਨਾ ਉਹ ਲੈ ਕੇ ਬਹਿ ਗਈ ਮ- ਤੇਰੇ ਮੋਢੇ ਦਾ ਤੇ ਦੂਜੀ ਕੋ ਨਹੀਂ ਹੁੰਦਾ। ਆ ਨਿਆਣੇ ਮਹੀਂ ਤਰਸ ਕੇ ਲਏ ਸੀ, ਇਹ ਨਹੀਂ ਇਹਨਾਂ ਕੋਲ ਹੁਣ ਸਾਂਭੇ ਜਾਣ ਡੇ, ਰੱਖਦੀਆਂ ਫਿਰਦੀਆਂ ਨੌਕਰਾਣੀਆਂ। ਕੰਮ ਬਹੁਤ ਵਾ ਇਹਨਾਂ ਨੂੰ, ਜ਼ੋਰ ਚੜਿਆ ਕਿਤੇ, ਲੱਤ ਟੁੱਟ ਗਏ ਇਹਨਾਂ ਦੇ, ਮੋਢੇ ਟੁੱਟ ਗਏ, ਕਿਤੇ ਗੋਲੀ ਵੱਜ ਗਈ ਇਹਨਾਂ ਨੂੰ। ਚੱਲ ਮੈਂ ਹੁਣ ਵੇਖਦੀ ਹੱਥ ਹੁੱਥ ਲਾਏ ਹੋਣੇ ਆ, ਮਿਰਚਾਂ ਵਾਰਦੀ ਆ ਆਪਣੇ ਦੋਵਾਂ ਪੋਤੀਆਂ ਪੋਤੇ ਤੋਂ। ਹੈ ਨਜ਼ਰ ਹੀ ਨਾ ਲਾਤੀ ਹੋਵੇ ਕਿਤੇ, ਕੋਈ ਪਤਾ ਨਹੀਂ ਹੁੰਦਾ ਕਿੱਦਾਂ ਦੇ ਹੱਥ ਲਾਏ ਕਿੱਦਾਂ ਦੇ ਨਹੀਂ, ਗੰਦੇ ਮੁੰਦੇ ਉਹ ਭਾਰੀ ਵਾਲੇ ਹੱਥ ਲਾਤੇ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ। ਜੇ ਗੁਰਮੀਤ ਵਾ ਤਾਂ ਉਹ ਨਹੀਂ ਕਿਤੇ ਧਿਆਨ ਰੱਖਦੀ, ਕੰਮ ਦੀ ਪਈ ਏ ਇਹਨੂੰ।
ਹਾਏ ਹਾਏ, ਪਤਾ ਨਹੀਂ ਕਿੱਦਾਂ ਦਾ ਸੁਭਾਅ ਆਂਟੀ ਦਾ। ਦੱਸ ਜੇ ਨਿਆਣਿਆਂ ਵੱਲ ਵੇਖ ਹੀ ਲਿਆ, ਮਾੜਾ ਜਿਹਾ ਹੱਥ ਹੀ ਲਾ ਲਿਆ ਤੇ ਫਿਰ ਕੀ ਹੋ ਗਿਆ ਉੱਥੇ? ਮੈਂ ਵੀ ਤੇ ਇਨਸਾਨ ਹੀ ਆ। ਨਾ ਚੁੱਕਣ ਦਿੰਦੇ ਨਾ ਹੋਰ। ਕਿੰਨੇ ਸੋਹਣੇ ਨਿਆਣੇ ਇਹਨਾਂ ਦੇ, ਕਿੰਨੇ ਸੋਹਣੇ ਲੱਗਦੇ। ਫੇਰ ਹੀ ਨਾ ਕੋਈ ਆ ਜਾਵੇ ਹੋਰ ਨਾ ਕਿਤੇ ਫੇਰ ਮੈਨੂੰ ਕਹਿਣ ਲੱਗ ਪੈਣ। ਮੇਰਾ ਨੀ ਦਿਲ ਕਰਦਾ? ਦੱਸ ਨਿਆਣੇ ਚੁੱਕ ਲਏ, ਕੀ ਹੋ ਗਿਆ? ਕੰਮ ਹੀ ਕਰਦੀ ਆ, ਮਜਬੂਰੀ ਨੂੰ ਕੰਮ ਕਰਨ ਡਈ ਆ, ਨਹੀਂ ਤੇ ਮੈਨੂੰ ਕੀ ਲੋੜ ਪਈ ਸੀ? ਰੀਝ ਆਉਂਦੀ ਵੇਖ ਕੇ।
ਕੁੜੀਏ, ਜਿੱਦਣ ਦੀ ਤੂੰ ਆਈ ਆ, ਕੰਮ ਵੱਲ ਘੱਟ ਧਿਆਨ ਤੇਰਾ ਤੇ ਨਿਆਣਿਆਂ ਵੱਲ ਜ਼ਿਆਦਾ ਵਾ।
ਹਾਂਜੀ।
ਕੀ ਗੱਲ, ਤੇਰੇ ਨਿਆਣੇ ਨਹੀਂ ਹੈਗੇ?
ਨਹੀਂ ਦੀਦੀ।